ਆਪਾਂ ਕਿਤੇ ਮਾੜੇ ਮੋਟੇ ਆ ਪਿਆਰਿਓ? ਬਹੁਤ ਤਕੜੀ ਬਖਸ਼ਿਸ਼ ਆਪਾਂ ਨੂੰ ਮਿਲੀ, ਪਰ ਧਿਆਨ ਇੱਧਰ ਕਰੀਏ। ਅਗਲਿਆਂ ਨੇ ਸਕੂਲ ਆਪਦੇ ਖੋਲਤੇ ਆ ਤੇ ਜਿਹੜੇ ਬੱਚੇ ਨੂੰ ਜੰਮਦੇ ਨੂੰ ਅਗਲੇ ਸਿੱਖਿਆ ਦੇਣਗੇ, ਤੁਸੀਂ ਉਹਨੂੰ ਕਿੱਦਾਂ ਮੋੜ ਲਓਗੇ ਚੌਵੀਆਂ ਸਾਲਾਂ ਨੂੰ? ਸੋਚਣ ਵਾਲੀ ਗੱਲ ਹੈ। ਨਿੱਕੇ ਜਿਹੇ ਰੁੱਖ ਨੂੰ ਰੱਸੀ ਬੰਨ੍ਹ ਕੇ ਜਿੱਧਰ ਨੂੰ ਮਰਜ਼ੀ ਲੈ ਜਾਓ, ਜਦੋਂ ਐਡਾ ਵੱਡਾ ਟਾਹਣਾ ਬਣ ਗਿਆ ਫਿਰ ਤੇ ਵੱਢਿਆ ਜਾਊ, ਮੁੜਦਾ ਨਹੀਂ। ਆਖੋ ਵਾਹਿਗੁਰੂ। ਉਹ ਅਗਲੇ ਸਾਡੇ ਸਕੂਲਾਂ 'ਚ ਵੜ ਗਏ ਆ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਇਹਨਾਂ ਦੇ, ਇਹਨਾਂ ਨੂੰ ਹੁਣ ਤੋਂ ਹੀ ਇੱਧਰ ਨੂੰ ਮੋੜ ਦਿਓ। ਇਤਿਹਾਸ ਵਿੱਚ ਮਿਲਾਵਟਾਂ ਕੀਤੀਆਂ ਜਾ ਰਹੀਆਂ, ਆਪਾਂ ਸੁੱਤੇ। ਆਖੋ ਸਤਨਾਮ। ਆ ਬੱਚਿਆਂ ਨੂੰ ਛੁੱਟੀਆਂ ਹੋਈਆਂ, ਕਾਪੀਆਂ ਦਿਓ ਇਹਨਾਂ ਨੂੰ, ਕਹੋ ਕਾਪੀ ਵਾਹਿਗੁਰੂ ਵਾਹਿਗੁਰੂ ਲਿਖ ਕੇ ਭਰੋ ਤੇ ਗੇਮਾਂ ਤੋਂ ਬਚਾਓ, ਸਿੱਧੇ ਰਸਤੇ ਪਾਓ। ਉਪਰਾਲਾ ਕਰੀਏ। ਅੱਜ ਦਰਦ ਹੈ, ਅੱਜ ਸਿੱਖ ਕੌਮ ਕੋ ਸਭ ਕੁਝ ਹੈਗਾ, ਮਾਫੀ ਚਾਹੁੰਦੇ, ਇੱਕ ਹਸਪਤਾਲ ਨਹੀਂ ਆਪਦਾ ਬਣ ਸਕਿਆ ਜਿੱਥੇ ਸਿੱਖਾਂ ਦੇ ਮਾਂ ਪਿਓ ਬੱਚਿਆਂ ਦਾ ਫ੍ਰੀ ਇਲਾਜ ਹੋਵੇ। ਇਹ ਸਾਡੀ ਬਦਕਿਸਮਤੀ ਨਹੀਂ, ਹੋਰ ਕੀ ਆ? ਸਿਖਰ ਤੇ ਆਪਣੀ ਮੰਜ਼ਿਲ ਪਹੁੰਚੀ। ਇੱਕ।